ਜੇਕਰ ਤੁਸੀਂ ਅਜਿਹੀ ਸ਼ਰਾਬ ਪੀਣ ਦੇ ਆਦੀ ਹੋ ਤਾਂ ਇਸ ਖਬਰ ਨੂੰ ਬਿਨਾਂ ਸਕਿਪ ਕੀਤੇ ਪੂਰੀ ਦੇਖ ਕੇ ਵਿਚਾਰ ਜ਼ਰੂਰ ਕਰਿਓ, ਕਿਉਂਕਿ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਜਿਸ ਜਿਸ ਨੇ ਵੀ ਇਹ ਸ਼ਰਾਬ ਪੀਤੀ ਹੈ, ਉਹ ਸਿੱਧਾ ਕਬਰਿਸਤਾਨ ਦੇ ਵਿੱਚ ਗਿਆ। ਇੱਕ ਤੋਂ ਬਾਅਦ ਇੱਕ ਸ਼ਰਾਬੀ ਦੇ ਘਰ ਵਿੱਚ ਕੂਕਾਂ ਪੈ ਰਹੀਆਂ ਨੇ। ਜੀ ਹਾਂ, ਸੰਗਰੂਰ ਦੇ ਦਿੜਬਾ ਤੋਂ ਬਾਅਦ ਹੁਣ ਸੁਨਾਮ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਸ਼ਰਾਬ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਸ਼ਰਾਬ ਪੀਣ ਕਾਰਨ ਸੁਨਾਮ ਦੀ ਟਿੱਬਾ ਬਸਤੀ ਦੇ ਵਿੱਚ ਇੱਕ ਹੋਰ ਸ਼ਰਾਬੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਟਿੱਬਾ ਬਸਤੀ ਦੇ ਵਿੱਚ ਸ਼ਰੇਆਮ ਨਜਾਇਜ਼ ਸ਼ਰਾਬ ਵਿਕਦੀ ਹੈ, ਜਿਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਣਗੀਆਂ।
ਇੰਦਰ ਸਿੰਘ ਜੀ।
ਹਾਂਜੀ, ਕੀ ਜਿਹੜੀ ਘਟਨਾ ਵਾਪਰੀ ਆਪਣੇ ਟਿੱਬੇ ਦੀ?
ਇਹ ਘਟਨਾ ਜੀ ਉੱਥੇ 2 ਨੰਬਰ ਦੀ ਇਹ ਦਾਰੂ ਵਿਕਦੀ ਤੀ ਜੀ ਤੇ ਲਈ ਜਾਂਦੇ ਤੇ ਪੀ ਜਾਂਦੇ, ਤੇ ਜਦੋਂ ਆਹ ਜ਼ਿਆਦਾ ਉਹ ਹੋ ਗਿਆ ਜੀ, ਰਾਤ ਪਹਿਲਾਂ ਕੱਲ੍ਹ ਮੁੰਡੇ ਦੀ ਡੈਥ ਹੋ ਗਈ, ਉਹਨਾਂ ਨੇ ਚਲੋ ਡਰਦੇ ਨੇ ਕਹਿਤਾ ਵੀ ਅਟੈਕ ਹੋ ਗਿਆ, ਤੇ ਇਹ ਜਿਹੜੀ ਹੋਈ ਜੀ ਉਹ ਬੋਤਲ ਉਹਨਾਂ ਤੋਂ ਫਿਰ ਬੰਦਾ ਲੈਣ ਭੇਜਿਆ ਜੀ, ਲਿਜਾ ਕੇ ਬੋਤਲ ਸਿਟੀ ਥਾਣੇ 'ਚ ਫੜਾਈ ਜੀ। ਉਹਨਾਂ ਨੇ ਬੋਤਲ ਫੜ ਲਈ, ਗੇੜਾ ਮਾਰ ਕੇ ਵੀ ਚਲੇ ਗਏ, ਕਹਿਣ ਲੱਗੇ ਵੀ ਅਸੀਂ ਸਵੇਰੇ ਅਰੈਸਟ ਕਰਾਂਗੇ ਇਹਨਾਂ ਨੂੰ। ਉਸ ਤੋਂ ਬਾਅਦ ਸਵੇਰੇ ਅਸੀਂ ਗਏ ਜੀ, ਉਹਨਾਂ ਨੇ ਸਾਡੇ ਨਾਲ ਤੂੰ ਤੂੰ ਮੈਂ ਕਰੀ, ਪਤਾ ਨਹੀਂ ਚੰਦਾ ਦਿੰਦੇ ਨੇ ਜੀ, ਪਤਾ ਨਹੀਂ ਕੀ ਕਰਦੇ ਨੇ, ਉਹ ਉਹਨਾਂ ਦਾ ਜਾਂ ਕਿਸੇ ਦਾ ਤਕੜੇ ਦਾ ਹੱਥ ਆ ਉਹਨਾਂ ਮਗਰ ਵੇਚਣ ਦੇ ਉਹਨਾਂ ਨੂੰ, ਮਤਲਬ ਕੀ ਹੈ ਜੀ, ਉਹ ਸਾਡੇ ਨਾਲ ਔਖੇ ਭਾਰੀ ਹੋਏ, ਸਾਡੇ ਤੋਂ ਪੰਜ ਚਾਰ ਥੱਪੜ ਵੀ ਵੱਜੇ ਨੇ ਜੀ, ਤੇ ਮੌਕੇ ਦਾ ਗੁੱਸਾ ਹੈ ਜੀ। ਉਹ ਤੋਂ ਬਾਅਦ ਮਤਲਬ ਸਾਰੇ ਮੁਲਾਜ਼ਮ।
ਕਿੱਥੇ ਦੀ ਗੱਲ ਹੈ ਘਟਨਾ?
ਇਹ ਨਾਲੇ ਦੇ ਉੱਪਰ ਪੁਲੀ 'ਤੇ ਜੀ।
ਉਹ ਕਹਿੰਦਾ ਮੈਂ ਦਾਰੂ ਮੈਂ ਵੇਚੂੰਗਾ।
ਉਹ ਕਹਿੰਦਾ ਵੀ ਮੈਂ ਵੇਚੂੰਗਾ ਜੀ, ਕਰ ਲਓ ਕਿਹੜਾ ਕੁਛ ਕਰਨਾ।
ਇੱਥੋਂ ਗੁੱਸਾ ਜਾਇਜ਼ ਆ।
ਉਹ ਇੱਥੋਂ ਮਤਲਬ ਜ਼ਿਆਦਾ ਉਹ ਹੋਇਆ। ਫਿਰ ਇਹਨਾਂ ਨੂੰ ਕਿਹਾ ਜੀ ਵੀ ਜੇ ਆ ਕੇ ਕੋਈ ਕਾਰਵਾਈ ਕਰਨੀ ਆ ਕਰੋ, ਨਹੀਂ ਅਸੀਂ ਫਿਰ ਤੁਹਾਡੇ ਤੋਂ ਉੱਪਰ ਵੀ ਬੈਠੇ ਨੇ।
ਕੋਈ ਨੀ।
ਅੱਛਾ, ਕੀ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਹ ਠੱਲ ਪਾਈ ਜਾਵੇ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਦੇ ਨਕੇਲ ਪਾ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਜੀ। ਅੱਗੇ ਆਪਣਾ ਗਸ਼ਤ ਕਰਦੇ ਨੇ ਜੀ, ਉਹ ਮੌਕੇ 'ਤੇ ਜਿਹੜਾ ਵੀ ਕੋਈ ਫਸਦਾ ਇਹੋ ਜਿਹਾ ਉਹ ਬੰਦੇ ਨੂੰ ਬਖਸ਼ਿਆ ਨਾ ਜਾਵੇ।
ਹਾਂਜੀ, ਸਾਡਾ ਰਿਸ਼ਤੇਦਾਰ ਸੀ ਜੀ, ਉਹਨਾਂ ਨੂੰ ਮਿੱਠੂ ਹੈ ਜੀ। ਮੇਰੇ ਲਈ ਰਿਹਾ 3 ਸਾਲ ਤੋਂ ਜੀ। ਇਹ ਸ਼ਰਾਬ ਪੀਂਦਾ ਸੀ ਸਰ, ਗਲੀ ਮੇਲੀ ਸ਼ਰਾਬ ਪੀ ਗਿਆ। ਇਹ ਕਿਤੇ ਮਜ਼ਦੂਰੀ ਕਰਦਾ ਸੀ ਉਰੇ। ਦੋ ਬੇਟੇ ਨੇ ਜੀ, ਛੋਟੀ ਲੇਲ ਦਾ ਰਹਿਣ ਵਾਲਾ ਹੈ, ਰਹਿੰਦਾ ਮੇਰੇ ਕੋਲੇ ਸੀ, ਭੈਣਾਂ ਲਵੇ, ਆਪਦੇ ਲਵੇ, ਭਣੋਈਆਂ ਲਵੇ। ਦੋ ਭਣੋਈਏ ਨੇ, ਦੋ ਭੈਣਾਂ ਨੇ ਉਰੇ ਦੀਆਂ। ਲੇਲ ਪਿੰਡ ਆ ਜੀ, ਲੱਸਾ ਨਾਂ ਆ ਇਹਦਾ, ਬਾਪ ਦਾ ਨਾਂ ਲੀਲੂ ਆ ਜੀ। ਛੋਟੀ ਲੇਲ ਪਿੰਡ ਆ ਜੀ ਇਹਦਾ। ਮਤਲਬ ਕਿ ਘਰ ਵਾਲੀ ਛੱਡ ਕੇ ਬਾਗੀ ਨੂੰ 6 ਮਹੀਨੇ ਹੋ ਗਏ ਜੀ। ਉਸ ਤੋਂ ਬਾਅਦ ਉਰੇ ਰਿਹਾ ਜੀ ਇਹ। ਉਰੇ ਆ ਕੇ ਸ਼ਰਾਬ ਪੀ ਕੇ ਜੀ ਇਹ ਖਤਮ ਹੋ ਗਿਆ ਜੀ। ਇਹ ਨਾਲੇ ਨੂੰ ਤੋਂ ਸ਼ਰਾਬ ਮਿਲਦੀ ਹੈ ਜੀ ਇੱਥੇ, ਪਤਾ ਨਹੀਂ ਉਹਦੇ ਨਾਲ ਹੋਇਆ ਸ਼ਰਾਬ, ਦੋ ਨੰਬਰ ਦੀ ਸ਼ਰਾਬ ਹੈ ਜੀ, ਉਹਦੇ ਨਾਲ ਹੋਇਆ ਜੀ। ਦੋ ਤਿੰਨ ਬੰਦੇ ਹੋ ਗਏ ਜੀ ਹੋਰ, ਕੱਲ੍ਹ ਵੀ ਹੋਇਆ ਇੱਕ, ਸੰਸਕਾਰ ਕਰਤਾ ਜੀ। ਅੱਜ ਇਹ ਬੜੀ ਪਈ ਆ ਜੀ, ਸਟੋਰ ਹੋਣੀ ਹੈ ਜੀ ਹੁਣ ਇਹ।
ਉਧਰ ਮੌਕੇ ਤੇ ਘਟਨਾ ਦਾ ਜਾਇਜ਼ਾ ਲੈਣ ਪਹੁੰਚੀ ਪੁਲਿਸ ਨੂੰ ਸਥਾਨਕ ਲੋਕਾਂ ਨੇ ਦੱਸਿਆ ਕਿ ਇੱਥੇ ਸ਼ਰਾਬ ਨਜਾਇਜ਼ ਤੌਰ ਤੇ ਵਿਕਦੀ ਹੈ, ਪਰ ਸਥਾਨਕ ਲੋਕਾਂ ਦੇ ਦੱਸਣ ਮੁਤਾਬਿਕ ਪੁਲਿਸ ਨੇ ਕਿਸੇ ਵੀ ਸ਼ਰਾਬ ਤਸਕਰ ਨੂੰ ਫੜਨ ਦੀ ਹਿੰਮਤ ਨਹੀਂ ਦਿਖਾਈ।
ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਜਿਹੜਾ ਇੱਕ ਲੜਕੇ ਦੀ ਡੈਥ ਹੋਈ ਹੈ ਤੇ ਉਹਦੇ ਕਰਕੇ ਅਸੀਂ ਇੱਥੇ ਆਏ ਸੀਗੇ ਤੇ ਡੈਥ ਤੋਂ ਬਾਅਦ ਪਤਾ ਲੱਗਾ ਵੀ ਕੋਈ ਉਹਨਾਂ ਨੇ ਡਰਿੰਕ ਵਗੈਰਾ ਕੀਤੀ ਸੀਗੀ। ਉਹਦੇ ਸੰਬੰਧੀ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਟ ਕਰਨ ਤੋਂ ਬਾਅਦ ਹੀ ਫਿਰ ਸਾਰੀ ਗੱਲਬਾਤ ਸਾਹਮਣੇ ਆਊਗੀ ਤੇ ਪਤਾ ਲੱਗੂਗਾ। ਤੇ ਉਹ ਜਿਹੜਾ ਦੀ ਡੈਥ ਹੋਈ, ਉਹਨੂੰ ਪੋਸਟਮਾਰਟਮ ਲਈ ਅਸੀਂ ਹਸਪੀਟਲ ਭੇਜ ਰਹੇ ਹਾਂ। ਪੋਸਟਮਾਰਟਮ ਤੋਂ ਬਾਅਦ ਫਿਰ ਸਾਰੇ ਖੁਲਾਸੇ ਹੋਣਗੇ।
ਕਿੰਨੇ ਜਾਣੇ ਪੀੜਤ ਦੱਸੇ ਜਾ ਰਹੇ ਆ ਜੀ?
ਅਜੇ ਤਾਂ ਇਹਨਾਂ ਨੇ ਦੋ ਤਿੰਨ ਬੰਦੇ ਹਸਪੀਟਲ ਦਾਖਲ ਦੱਸੇ ਆ ਜੀ ਤੇ ਇੱਕ ਦੀ ਡੈਥ ਹੋਈ ਹੈ, ਬਾਕੀ ਅਜੇ ਚੈੱਕ ਕਰ ਰਹੇ ਹਾਂ ਜੀ।
ਹੁਣ ਤੱਕ ਕਰੀਬ 10 ਤੋਂ 12 ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਅਤੇ 21 ਲੋਕ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕੀਤੇ ਗਏ ਨੇ, ਪਰ ਪੁਲਿਸ ਪ੍ਰਸ਼ਾਸਨ ਨੇ ਜਾਂਚ ਦਾ ਹਵਾਲਾ ਦੇ ਕੇ ਮੀਡੀਆ ਦੇ ਕੈਮਰੇ ਤੋਂ ਆਪਣਾ ਪੱਲਾ ਛੁਡਾ ਲਿਆ। ਸਥਾਨਕ ਲੋਕਾਂ ਨੇ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਸ਼ਰਾਬ ਤਸਕਰਾਂ ਨੂੰ ਪੁਲਿਸ ਕਾਬੂ ਨਹੀਂ ਕਰ ਰਹੀ, ਲੱਗਦਾ ਪੁਲਿਸ ਦੀ ਕੋਈ ਮਿਲੀ ਭੁਗਤ ਹੈ। ਆਖਿਰ ਕਦੋਂ ਥੰਮੇਗਾ ਇਹ ਮੌਤਾਂ ਦਾ ਕਹਿਰ? Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।